ਆਪਣਾ ਨਾਮ ਤੁਹਾਡਾ ਕੀ ਹੈ?
Sub inspector Mangal Singh, incharge traffic.
ਇਹ ਉਪਰਾਲਾ ਕੀਤਾ ਗਿਆ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਤੇ ਐਸਪੀ ਵੱਲੋਂ?
ਅੰਮ੍ਰਿਤਸਰ ਪੁਲਿਸ ਵੱਲੋਂ ਉਪਰਾਲਾ ਕੀਤਾ ਗਿਆ ਜੀ। ਅੱਜ ਅਸੀਂ ਸਪੈਸ਼ਲ ਜਿਹੜੀ ਇੱਕ ਮੁਹਿੰਮ ਛੇੜੀ ਆ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਅਨੁਸਾਰ। ਅੱਜ ਜਿਹੜਾ ਐਲੀਵੇਟਡ ਰੋਡ ਤੇ ਅਸੀਂ ਜਿਹੜੀ ਟੂ ਵੀਲਰ ਦੀ ਐਂਟਰੀ ਉਹ ਬੰਦ ਕੀਤੀ ਹੈ।
ਇਹ ਕਿਉਂ ਕੀਤੀ ਗਈ, ਕਾਰਨ ਕੀ ਹੈ?
ਕਾਰਨ ਸਰ ਇਹ ਆ ਕਿ ਅੱਜ ਲੋਹੜੀ ਦਾ ਤਿਉਹਾਰ ਆ ਤੇ ਵੈਸੇ ਤੇ ਪੁਲਿਸ ਵੱਲੋਂ ਜਿਹੜਾ ਵਾ ਕਾਫੀ ਦਿਨਾਂ ਤੋਂ ਹੀ ਤਾਂ ਜਿਹੜਾ ਤੁਹਾਡੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਅਖਬਾਰਾਂ ਰਾਹੀਂ, ਪਲੱਸ ਸਾਡੀ ਐਜੂਕੇਸ਼ਨ ਟੀਮ ਰਾਹੀਂ ਲੋਕਾਂ ਨੂੰ ਅਵੇਅਰ ਕੀਤਾ ਗਿਆ ਕਿ ਚਾਈਨਾ ਡੋਰ ਦੀ ਵਰਤੋਂ ਜਿਹੜੀ ਆ ਉਹ ਕਾਨੂੰਨ ਦੇ ਖਿਲਾਫ ਆ, ਨਹੀਂ ਕਰਨੀ। ਇਹਦੇ ਨਾਲ ਲੋਕਾਂ ਦੀ ਕਾਫੀ ਜਾਨਾਂ ਜਿਹੜੀਆਂ ਵਾ ਉਹ ਜਾ ਚੁੱਕੀਆਂ, ਕਾਫੀ ਇੰਜਰੀਜ਼ ਹੋ ਚੁੱਕੀਆਂ ਨੇ, ਪਰ ਕੁਝ ਲੋਕ ਨੇ ਅਜੇ ਵੀ ਜਿਹੜੇ ਆ ਉਹ ਅ, ਇਹਦੀ ਵਰਤੋਂ ਕਰਦੇ ਆ। ਸੋ ਅਸੀਂ ਅੱਜ ਇਹ ਉਪਰਾਲਾ ਕੀਤਾ ਕਿ ਅਸੀਂ ਟੂ ਵੀਲਰ ਦੀ ਐਂਟਰੀ ਜਿਹੜੀ ਆ ਜੀ ਭੰਡਾਰੀ ਪੁਲ ਤੋਂ ਲੈ ਕੇ ਅਲਫਾ ਮਾਲ ਤੱਕ ਆਉਣ ਜਾਣ ਦੀ ਦੋਨੋਂ ਸਾਈਡਾਂ ਜਿਹੜੀ ਉਹ ਬੰਦ ਕਰਤੀ ਆ। ਟੂ ਵੀਲਰ ਸਾਰਾ ਜਿਹੜਾ ਵਾ ਪੁਲ ਦੇ ਥੱਲੇ ਥੱਲੇ ਹੋਏਗਾ। ਕਾਰਨ ਇਹ ਆ ਕਿ ਕਿਤੇ ਕੋਈ ਕਿਸੇ ਦੇ ਗਲੇ ਵਿੱਚ ਜਾਂ ਕਿਤੇ ਹੋਰ ਜਗ੍ਹਾ ਤੇ ਚਾਈਨਾ ਡੋਰ ਦੇ ਫਸਣ ਕਾਰਨ ਉਹਦਾ ਕੋਈ ਨੁਕਸਾਨ ਨਾ ਹੋ ਜਾਏ, ਕੋਈ ਇੰਜਰੀ ਨਾ ਹੋ ਜਾਏ।
ਜਿੰਨੇ ਪੁਲ ਅੰਮ੍ਰਿਤਸਰ ਦੇ ਉਹਨਾਂ ਸਾਰੇ ਤੇ ਕੀਤਾ ਗਿਆ ਜੀ ਇਹ ਕੰਮ?
ਅੰਮ੍ਰਿਤਸਰ ਦੇ ਜਿੰਨੇ ਵੀ ਐਲੀਵੇਟਡ ਰੋਡ ਨੇ ਸਾਰਿਆਂ ਤੇ ਅਸੀਂ ਕਰਤਾ ਜੀ। ਜਿਹੜਾ ਬਟਾਲਾ ਰੋਡ ਵਾਲਾ ਵਾ ਉਹ ਤੇ ਅਸੀਂ ਦੋਨਾਂ ਸਾਈਡ ਤੋਂ ਬੈਰੀਕੇਡਿੰਗ ਕਰਕੇ ਜਿਹੜਾ ਪ੍ਰੋਪਰ ਬੰਦ ਕਰਤਾ ਜੀ। ਕਿਸੇ ਵੀ ਵਹੀਕਲ ਦੀ ਉੱਥੇ ਐਂਟਰੀ ਬੰਦ ਕਰਤੀ, ਪਲੱਸ ਉੱਥੇ ਕਾਰਾਂ ਵੀ ਨਹੀਂ ਜਾ ਰਹੀਆਂ ਜੀ।
ਤਾਂ ਕਈ ਲੋਕ ਬਹਿਸ ਤੇ ਵੀ ਨਜ਼ਰ ਆ ਰਹੇ ਆ।
ਕਾਫੀ ਅ, ਜਿਹੜੇ ਆ ਉਹ ਅ, ਬਹਿਸਬਾਜ਼ੀ ਕਰ ਰਹੇ ਨੇ ਅ, ਲੋਕ ਸਾਡੇ ਕਰਮਚਾਰੀਆਂ ਨਾਲ ਵੀ ਅਸੀਂ ਇੱਧਰ ਨੂੰ ਜਾਣਾ, ਸਾਨੂੰ ਰਾਹ ਦਾ ਨਹੀਂ ਪਤਾ ਜੀ, ਸਾਨੂੰ ਦੇਰੀ ਹੋ ਜਾਏਗੀ। ਪਰ ਮੇਰੀ ਲੋਕਾਂ ਨੂੰ ਜਿਹੜੀ ਆ ਇਹ ਅਪੀਲ ਆ ਕਿ ਜਾਨ ਨਾਲੋਂ ਕੁਝ ਕੀਮਤੀ ਨਹੀਂ ਆ। ਦੋ ਚਾਰ ਮਿੰਟ ਦੀ ਦੇਰੀ ਜਿਹੜੀ ਆ ਕੋਈ ਅ, ਜਾਨ ਨਾਲੋਂ ਕੀਮਤੀ ਨਹੀਂ ਆ।
ਡਰੋਨ ਦੇ ਨਾਲ ਵੀ ਨਜ਼ਰ ਰੱਖੀ ਜਾ ਰਹੀ ਹੈ ਡੋਰਾਂ ਵਾਲਿਆਂ ਦੇ ਉੱਪਰ?
ਬਿਲਕੁਲ ਜੀ, ਸਾਡੀਆਂ ਸਪੈਸ਼ਲ ਟੀਮਾਂ ਜਿਹੜੀਆਂ ਵਾ ਉਹ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਡਰੋਨ ਰਾਹੀਂ ਜਿਹੜੀ ਨਿਗਰਾਨੀ ਰੱਖ ਰਹੀਆਂ ਨੇ ਔਰ ਬ-
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਮੇਰੀ ਅਪੀਲ ਇਹੋ ਆ ਕਿ ਆਪਣੀ ਜਾਨ ਨਾਲੋਂ ਕੀਮਤੀ ਕੁਛ ਨਹੀਂ ਆ, ਕਾਨੂੰਨ ਦੀ ਪਾਲਣਾ ਕਰੋ ਔਰ ਚਾਈਨਾ ਡੋਰ ਦੀ ਵਰਤੋਂ ਪ੍ਰੋਪਰ ਬੰਦ ਕਰ ਦਿਓ। ਤੇ ਟੂ ਵੀਲਰਸ ਨੂੰ ਮੇਰੀ ਬੇਨਤੀ ਆ ਕਿ ਉਹ ਹੈਲਮਟ ਪਹਿਨਣ। ਹੈਲਮਟ ਪਹਿਨਣ ਨਾਲ ਵੀ ਆਪਣੀ ਕਾਫੀ ਜਿਹੜੀ ਆ ਉਹ ਸਾਡੀ ਸੇਫਟੀ ਹੁੰਦੀ।
ਆਪਣਾ ਨਾਮ ਤੁਹਾਡਾ ਕੀ ਹੈ?
Sub inspector Mangal Singh, incharge traffic.
ਇਹ ਉਪਰਾਲਾ ਕੀਤਾ ਗਿਆ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਤੇ ਐਸਪੀ ਵੱਲੋਂ?
ਅੰਮ੍ਰਿਤਸਰ ਪੁਲਿਸ ਵੱਲੋਂ ਉਪਰਾਲਾ ਕੀਤਾ ਗਿਆ ਜੀ। ਅੱਜ ਅਸੀਂ ਸਪੈਸ਼ਲ ਜਿਹੜੀ ਇੱਕ ਮੁਹਿੰਮ ਛੇੜੀ ਆ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਅਨੁਸਾਰ। ਅੱਜ ਜਿਹੜਾ ਐਲੀਵੇਟਡ ਰੋਡ ਤੇ ਅਸੀਂ ਜਿਹੜੀ ਟੂ ਵੀਲਰ ਦੀ ਐਂਟਰੀ ਉਹ ਬੰਦ ਕੀਤੀ ਹੈ।
ਇਹ ਕਿਉਂ ਕੀਤੀ ਗਈ, ਕਾਰਨ ਕੀ ਹੈ?
ਕਾਰਨ ਸਰ ਇਹ ਆ ਕਿ ਅੱਜ ਲੋਹੜੀ ਦਾ ਤਿਉਹਾਰ ਆ ਤੇ ਵੈਸੇ ਤੇ ਪੁਲਿਸ ਵੱਲੋਂ ਜਿਹੜਾ ਵਾ ਕਾਫੀ ਦਿਨਾਂ ਤੋਂ ਹੀ ਤਾਂ ਜਿਹੜਾ ਤੁਹਾਡੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਅਖਬਾਰਾਂ ਰਾਹੀਂ, ਪਲੱਸ ਸਾਡੀ ਐਜੂਕੇਸ਼ਨ ਟੀਮ ਰਾਹੀਂ ਲੋਕਾਂ ਨੂੰ ਅਵੇਅਰ ਕੀਤਾ ਗਿਆ ਕਿ ਚਾਈਨਾ ਡੋਰ ਦੀ ਵਰਤੋਂ ਜਿਹੜੀ ਆ ਉਹ ਕਾਨੂੰਨ ਦੇ ਖਿਲਾਫ ਆ, ਨਹੀਂ ਕਰਨੀ। ਇਹਦੇ ਨਾਲ ਲੋਕਾਂ ਦੀ ਕਾਫੀ ਜਾਨਾਂ ਜਿਹੜੀਆਂ ਵਾ ਉਹ ਜਾ ਚੁੱਕੀਆਂ, ਕਾਫੀ ਇੰਜਰੀਜ਼ ਹੋ ਚੁੱਕੀਆਂ ਨੇ, ਪਰ ਕੁਝ ਲੋਕ ਨੇ ਅਜੇ ਵੀ ਜਿਹੜੇ ਆ ਉਹ ਅ, ਇਹਦੀ ਵਰਤੋਂ ਕਰਦੇ ਆ। ਸੋ ਅਸੀਂ ਅੱਜ ਇਹ ਉਪਰਾਲਾ ਕੀਤਾ ਕਿ ਅਸੀਂ ਟੂ ਵੀਲਰ ਦੀ ਐਂਟਰੀ ਜਿਹੜੀ ਆ ਜੀ, ਭੰਡਾਰੀ ਪੁਲ ਤੋਂ ਲੈ ਕੇ ਅਲਫਾ ਮਾਲ ਤੱਕ ਆਉਣ ਜਾਣ ਦੀ ਦੋਨੋਂ ਸਾਈਡਾਂ ਜਿਹੜੀ ਉਹ ਬੰਦ ਕਰਤੀ ਆ। ਟੂ ਵੀਲਰ ਸਾਰਾ ਜਿਹੜਾ ਵਾ ਪੁਲ ਦੇ ਥੱਲੇ ਥੱਲੇ ਹੋਏਗਾ। ਕਾਰਨ ਇਹ ਆ ਕਿ ਕਿਤੇ ਕੋਈ ਕਿਸੇ ਦੇ ਗਲੇ ਵਿੱਚ ਜਾਂ ਕਿਤੇ ਹੋਰ ਜਗ੍ਹਾ ਤੇ ਚਾਈਨਾ ਡੋਰ ਦੇ ਫਸਣ ਕਾਰਨ ਉਹਦਾ ਕੋਈ ਨੁਕਸਾਨ ਨਾ ਹੋ ਜਾਏ, ਕੋਈ ਇੰਜਰੀ ਨਾ ਹੋ ਜਾਏ।
ਜਿੰਨੇ ਪੁਲ ਅੰਮ੍ਰਿਤਸਰ ਦੇ, ਉਹਨਾਂ ਸਾਰੇ ਤੇ ਕੀਤਾ ਗਿਆ ਜੀ ਇਹ ਕੰਮ?
ਅੰਮ੍ਰਿਤਸਰ ਦੇ ਜਿੰਨੇ ਵੀ ਐਲੀਵੇਟਡ ਰੋਡ ਨੇ, ਸਾਰਿਆਂ ਤੇ ਅਸੀਂ ਕਰਤਾ ਜੀ। ਜਿਹੜਾ ਬਟਾਲਾ ਰੋਡ ਵਾਲਾ ਵਾ, ਉਹ ਤੇ ਅਸੀਂ ਦੋਨਾਂ ਸਾਈਡ ਤੋਂ ਬੈਰੀਕੇਡਿੰਗ ਕਰਕੇ ਜਿਹੜਾ ਪ੍ਰੋਪਰ ਬੰਦ ਕਰਤਾ ਜੀ। ਕਿਸੇ ਵੀ ਵਹੀਕਲ ਦੀ ਉੱਥੇ ਐਂਟਰੀ ਬੰਦ ਕਰਤੀ, ਪਲੱਸ ਉੱਥੇ ਕਾਰਾਂ ਵੀ ਨਹੀਂ ਜਾ ਰਹੀਆਂ ਜੀ।
ਤਾਂ ਕਈ ਲੋਕ ਬਹਿਸ ਤੇ ਵੀ ਨਜ਼ਰ ਆ ਰਹੇ ਆ।
ਕਾਫੀ ਅ, ਜਿਹੜੇ ਆ ਉਹ ਅ, ਬਹਿਸਬਾਜ਼ੀ ਕਰ ਰਹੇ ਨੇ ਅ, ਲੋਕ ਸਾਡੇ ਕਰਮਚਾਰੀਆਂ ਨਾਲ ਵੀ ਅਸੀਂ ਇੱਧਰ ਨੂੰ ਜਾਣਾ, ਸਾਨੂੰ ਰਾਹ ਦਾ ਨਹੀਂ ਪਤਾ ਜੀ, ਸਾਨੂੰ ਦੇਰੀ ਹੋ ਜਾਏਗੀ। ਪਰ ਮੇਰੀ ਲੋਕਾਂ ਨੂੰ ਜਿਹੜੀ ਆ ਇਹ ਅਪੀਲ ਆ ਕਿ ਜਾਨ ਨਾਲੋਂ ਕੁਝ ਕੀਮਤੀ ਨਹੀਂ ਆ। ਦੋ ਚਾਰ ਮਿੰਟ ਦੀ ਦੇਰੀ ਜਿਹੜੀ ਆ ਕੋਈ ਅ, ਜਾਨ ਨਾਲੋਂ ਕੀਮਤੀ ਨਹੀਂ ਆ।
ਡਰੋਨ ਦੇ ਨਾਲ ਵੀ ਨਜ਼ਰ ਰੱਖੀ ਜਾ ਰਹੀ ਹੈ ਡੋਰਾਂ ਵਾਲਿਆਂ ਦੇ ਉੱਪਰ?
ਬਿਲਕੁਲ ਜੀ, ਸਾਡੀਆਂ ਸਪੈਸ਼ਲ ਟੀਮਾਂ ਜਿਹੜੀਆਂ ਵਾ ਉਹ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਡਰੋਨ ਰਾਹੀਂ ਜਿਹੜੀ ਨਿਗਰਾਨੀ ਰੱਖ ਰਹੀਆਂ ਨੇ ਔਰ ਬ-
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਮੇਰੀ ਅਪੀਲ ਇਹੋ ਆ ਕਿ ਆਪਣੀ ਜਾਨ ਨਾਲੋਂ ਕੀਮਤੀ ਕੁਛ ਨਹੀਂ ਆ, ਕਾਨੂੰਨ ਦੀ ਪਾਲਣਾ ਕਰੋ ਔਰ ਚਾਈਨਾ ਡੋਰ ਦੀ ਵਰਤੋਂ ਪ੍ਰੋਪਰ ਬੰਦ ਕਰ ਦਿਓ ਤੇ ਟੂ ਵੀਲਰਸ ਨੂੰ ਮੇਰੀ ਬੇਨਤੀ ਆ ਕਿ ਉਹ ਹੈਲਮਟ ਪਹਿਨਣ। ਹੈਲਮਟ ਪਹਿਨਣ ਨਾਲ ਵੀ ਆਪਣੀ ਕਾਫੀ ਜਿਹੜੀ ਆ ਉਹ ਸਾਡੀ ਸੇਫਟੀ ਹੁੰਦੀ।